ਚਿਤ ਭਰਮੇਣ ਇਸ਼ਟ ਮਿੱਤਰੇਖ ਬਾਂਧਵੇ, ਲਬਦਿਆਂ ਸਾਧ ਸੰਗੇਣ ਨਾਨਕ ਸੁਖ ਅਸਥਾਨੰ ਗੋਪਾਲ ਭਜਣੰ। ਕਾਇਆ ਦਾ ਅਹੰਕਾਰ ਤੇ ਮਨ ਦੀ ਇਕਾਗਰਤਾ ਦੁਆਰਾ ਪ੍ਰਾਪਤ ਸਿੱਧੀਆਂ ਮਨੁੱਖ ਦੀ ਜੀਵਨ ਚੇਤਨਾ ਨੂੰ ਰੋਕ ਲੈਂਦੀਆਂ ਨੇ ਤੇ ਜੀਵਨ ਦੇ ਲਕਸ਼ ਤੱਕ ਮਨੁੱਖ ਨੂੰ ਨਹੀਂ ਪਹੁੰਚਣ ਦਿੰਦੀਆਂ। ਉਹਦਾ ਕਾਰਨ ਸਤਿਗੁਰੂ ਦੱਸਦੇ ਸਨ, ਮੌਤ ਭੁੱਲ ਗਈ। ਪਰ ਪ੍ਰਸ਼ਨ ਖੜਾ ਹੁੰਦਾ ਹੈ, ਮੌਤ ਕਿਉਂ ਨਹੀਂ ਚੇਤੇ? ਤੋ ਸਾਹਿਬ ਕਹਿੰਦੇ, ਮਾਇਆ ਚਿੱਤ ਭਰਮੇ। ਮਾਇਆ ਚਿੱਤ ਨੂੰ ਭਰਮਾ ਕੇ ਰੱਖ ਦਿੰਦੀ ਹੈ। ਕਿਹੜੀ ਮਾਇਆ? ਇਸ਼ਟ ਮਿੱਤਰੇਖ ਬਾਂਧਵੇ, ਸੰਬੰਧੀ, ਮਿੱਤਰ, ਇਸ਼ਟ ਬਾਰ-ਬਾਰ ਯਾਦ ਆਉਂਦੇ ਨੇ, ਉਹ ਆਲੇ ਦੁਆਲੇ ਘੁੰਮਦੇ ਨੇ ਔਰ ਜੀਵਨ ਚੇਤਨਾ ਉਹਨਾਂ ਦੇ ਆਲੇ ਦੁਆਲੇ ਘੁੰਮਦੀ ਹੈ, ਮੌਤ ਭੁੱਲ ਜਾਂਦੀ ਹੈ। ਬਾਰ-ਬਾਰ ਯਾਦ ਆਉਂਦੇ ਨੇ ਸੰਬੰਧੀ, ਜਿਨ੍ਹਾਂ ਦੇ ਨਾਲ ਖੂਨ ਦਾ ਰਿਸ਼ਤਾ ਹੈ, ਸਰੀਰ ਦਾ ਰਿਸ਼ਤਾ ਹੈ, ਉਹਨਾਂ ਦੀ ਯਾਦ ਬਾਰ-ਬਾਰ ਬਣੀ ਰਹਿੰਦੀ ਹੈ। ਜਿਤਨਾ ਪਰਿਵਾਰ ਯਾਦ ਆਏ, ਕਹਿੰਦੇ ਨੇ ਉਤਨੀ ਹੀ ਮੌਤ ਭੁੱਲਦੀ ਹੈ, ਔਰ ਜਿਤਨਾ ਹੀ ਮੌਤ ਭੁੱਲੇ ਉਤਨਾ ਹੀ ਮਨੁੱਖ ਕਾਇਆ ਦੇ ਤਲ ਤੇ ਜੀਣ ਲੱਗ ਪੈਂਦਾ ਹੈ, ਕਾਇਆ ਹੀ ਸਭ ਕੁਝ ਹੋ ਜਾਂਦੀ ਹੈ। ਤੋ ਸਾਹਿਬ ਕਹਿੰਦੇ ਮਾਇਆ ਭਰਮਾ ਕੇ ਰੱਖ ਦਿੰਦੀ ਹੈ। ਵਾਸਤਵਿਕ ਮਾਇਆ ਕੀ ਹੈ? ਜਿਸ ਦੀ ਯਾਦ ਪ੍ਰਭੂ ਦੀ ਯਾਦ ਨੂੰ ਭੁਲਾ ਦੇਵੇ। ਇਹ ਮਾਇਆ ਜਿਤ ਹਰ ਵਿਸਰੇ ਮੋਹ ਉਪਜੇ ਭਾਵ ਦੂਜਾ ਲਾਇਆ। ਪੁੱਤਰ ਦੀ ਯਾਦ ਇਤਨੀ ਪ੍ਰਬਲ ਹੋਵੇ ਕਿ ਪ੍ਰਮਾਤਮਾ ਦੀ ਯਾਦ ਹੀ ਨਾ ਆਵੇ ਤਾਂ ਪੁੱਤਰ ਮਾਇਆ ਬਣ ਗਿਆ। ਪਤਨੀ ਦੀ ਯਾਦ ਇਤਨੀ ਪ੍ਰਬਲ ਰੂਪ ਧਾਰਨ ਕਰ ਲਵੇ ਕਿ ਈਸ਼ਵਰ ਚੇਤੇ ਹੀ ਨਾ ਆਵੇ ਤਾਂ ਪਤਨੀ ਮਾਇਆ ਬਣ ਗਈ। ਈਸ਼ਵਰ ਦੀ ਯਾਦ ਬਣੀ ਹੋਈ ਹੈ ਔਰ ਪਤਨੀ ਈਸ਼ਵਰ ਦਾ ਰੂਪ ਦਿਖਾਈ ਦੇਵੇ ਤਾਂ ਪਤਨੀ ਸਾਧਕ ਹੋ ਗਈ, ਬਾਧਕ ਨਹੀਂ। ਪਰ ਪਤਨੀ ਇਤਨੀ ਦਿਲ ਦਿਮਾਗ ਤੇ ਛਾ ਜਾਏ ਕਿ ਪ੍ਰਮਾਤਮਾ ਭੁੱਲ ਜਾਏ ਤਾਂ ਪਤਨੀ ਮਾਇਆ ਬਣ ਗਈ। ਕਿਧਰੇ ਪਤੀ ਮਾਇਆ ਬਣ ਗਿਆ। ਹਰ ਵਕਤ ਪਤੀ ਦੀ ਯਾਦ, ਪਤੀ ਦੀ ਸਿਮਰਤੀ, ਜੀਵਨ ਦਾ ਲਕਸ਼ ਹੀ ਹੋਈ ਔਰ ਜੀਵਨ ਚੇਤਨਾ ਉਸ ਦੇ ਆਲੇ ਦੁਆਲੇ ਪਰਿਕਰਮਾ ਕਰ ਰਹੀ ਹੈ ਤਾਂ ਪਤੀ ਮਾਇਆ ਬਣ ਗਿਆ, ਕਿਉਂਕਿ ਹਰ ਵਕਤ ਉਸ ਦੀ ਯਾਦ, ਹੁਣ ਪ੍ਰਮਾਤਮਾ ਚੇਤੇ ਨਹੀਂ। ਇਸੇ ਤਰੀਕੇ ਨਾਲ ਪੁੱਤਰਾਂ ਦੀ ਯਾਦ, ਮਿੱਤਰਾਂ ਦੀ ਯਾਦ ਇਤਨੀ ਪ੍ਰਬਲ ਰੂਪ ਦੇ ਦਿਲ ਦਿਮਾਗ ਤੇ ਛਾ ਜਾਏ ਕਿ ਪ੍ਰਮਾਤਮਾ ਦੀ ਯਾਦ ਅੰਦਰੋਂ ਉਤਪੰਨ ਨਾ ਹੋਵੇ ਤੋ ਕਿਧਰੇ ਮਾਂ ਮਾਇਆ ਦਾ ਰੂਪ ਬਣ ਜਾਂਦੀ ਹੈ, ਕਿਧਰੇ ਪਿਤਾ, ਕਿਧਰੇ ਪੁੱਤਰ, ਕਿਧਰੇ ਪਤਨੀ, ਕਿਧਰੇ ਪਤੀ, ਕਿਧਰੇ ਭਰਾ। ਅਗਰ ਇਹ ਸਾਰੇ ਦੇ ਸਾਰੇ ਪ੍ਰਭੂ ਦਾ ਰੂਪ ਦਿਖਾਈ ਦੇਣ ਔਰ ਐਸਾ ਸਮਝਿਆ ਜਾਏ ਕਿ ਪ੍ਰਭੂ ਨੇ ਇਹ ਸੰਬੰਧ ਬਣਾਏ ਨੇ, ਧੀਆਂ ਪੂਤ ਸਭ ਹਰ ਕੇ ਕੀਏ, ਸਭਨਾ ਕੋ ਸੰਬੰਧ ਕਰ ਦੀਏ। ਅਗਰ ਐਸਾ ਹੈ ਤਾਂ ਇਹ ਸਾਰੇ ਦਾ ਸਾਰਾ ਪਰਿਵਾਰ ਸਾਧਕ ਹੈ। ਪਰ ਪੁੱਤਰ ਇਤਨਾ ਯਾਦ ਆ ਰਿਹਾ ਹੈ, ਹੁਣ ਪ੍ਰਮਾਤਮਾ ਦੀ ਯਾਦ ਲਈ ਕੋਈ ਥਾਂ ਨਹੀਂ। ਪਤਨੀ ਇਤਨੀ ਦਿਲ ਦਿਮਾਗ ਤੇ ਹਾਵੀ ਹੋ ਗਈ, ਛਾ ਗਈ, ਹੁਣ ਪ੍ਰਮਾਤਮਾ ਲਈ ਕੋਈ ਥਾਂ ਨਹੀਂ ਰਹੀ। ਪਤੀ ਇਤਨਾ ਪ੍ਰਾਣਾਂ ਦੇ ਚ ਵਸ ਗਿਆ, ਇਤਨਾ ਜੀਵਨ ਚੇਤਨਾ ਦੇ ਤਲ ਤੇ ਚਲਾ ਗਿਆ, ਕਿਸੇ ਤਲ ਤੇ ਵੀ ਹੁਣ ਪ੍ਰਮਾਤਮਾ ਲਈ ਕੋਈ ਥਾਂ ਨਹੀਂ ਰਹੀ। ਤਾਂ ਇਹ ਸੰਬੰਧੀ ਮਾਇਆ ਦਾ ਰੂਪ ਹੋ ਗਏ। ਇਸ ਵਾਸਤੇ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ, ਅਗਰ ਮੌਤ ਭੁੱਲਦੀ ਹੈ ਤਾਂ ਸਿਰਫ ਇਸ ਕਾਰਨ ਕਰਕੇ ਭੁੱਲਦੀ ਹੈ ਕਿ ਜ਼ਿੰਦਗੀ ਦਾ ਲਕਸ਼ ਅਸੀਂ ਸੰਬੰਧੀਆਂ ਨੂੰ ਮੰਨ ਲੈਂਦੇ ਹਾਂ। ਕੋਈ ਜੀ ਰਿਹਾ ਹੈ ਪੁੱਤਰ ਲਈ। ਅਨੇਕਾਂ ਐਸੇ ਲੋਕ ਨੇ ਜਿਨ੍ਹਾਂ ਨੂੰ ਗੌਰ ਨਾਲ ਦੇਖੀਏ, ਕੋਈ ਪੁੱਤਰਾਂ ਲਈ ਜੀ ਰਿਹਾ ਹੈ, ਕੋਈ ਪਤਨੀ ਲਈ ਜੀ ਰਿਹਾ ਹੈ, ਕੋਈ ਪਤੀ ਲਈ ਜੀ ਰਿਹਾ ਹੈ, ਕੋਈ ਮਾਂ-ਬਾਪ ਲਈ ਜੀ ਰਿਹਾ ਹੈ, ਕੋਈ ਭਰਾ ਲਈ ਜੀ ਰਿਹਾ ਹੈ, ਕੋਈ ਭੈਣਾਂ ਲਈ ਜੀ ਰਿਹਾ ਹੈ, ਕੋਈ ਮਿੱਤਰਾਂ ਲਈ ਜੀ ਰਿਹਾ ਹੈ। ਜਗਤ ਵਿੱਚ ਕਦੀ ਕਦਾਈ ਕੋਈ ਐਸਾ ਇੱਕ ਅੱਧ ਮਨੁੱਖ ਦਿਖਾਈ ਦਿੰਦਾ ਹੈ ਜੋ ਪ੍ਰਮਾਤਮਾ ਲਈ ਹੀ ਜੀ ਰਿਹਾ ਹੋਵੇ, ਈਸ਼ਵਰ ਦੇ ਲਈ ਜੀ ਰਿਹਾ ਹੋਵੇ, ਈਸ਼ਵਰ ਉਸ ਦੀ ਜ਼ਿੰਦਗੀ ਦਾ ਲਕਸ਼ ਹੋਵੇ ਔਰ ਆਖੇ ਮੈਂ ਜੀ ਰਿਹਾ ਪ੍ਰਭੂ ਦੀ ਪ੍ਰਾਪਤੀ ਲਈ, ਈਸ਼ਵਰ ਦੀ ਪ੍ਰਾਪਤੀ ਲਈ। ਕਹਿੰਦੇ ਨੇ ਜਦ ਬਹੁਤ ਬਿਰਧ ਹੋ ਗਏ ਬਾਬਾ ਫਰੀਦ, ਕਾਇਆ ਦੇ ਅੰਗ ਅੰਗ ਜਵਾਬ ਦੇਣ ਲੱਗ ਪਏ, ਪੈਰ ਚੱਲਣੋਂ ਰਹਿ ਗਏ। ਆਪ ਸਵੈਮ ਕਹਿੰਦੇ ਨੇ, ਇੰਨੀ ਨਿੱਕੀ ਜੰਘੀ ਏ ਥਲ ਡੂੰਗਰ ਭੋਇਮ, ਅੱਜ ਫਰੀਦੇ ਕੂਜੜਾ ਸੈ ਕੋਆਂ ਥੀ। ਮੈਂ ਤੇ ਬੜੇ ਬੜੇ ਪਹਾੜਾਂ ਤੇ ਛਾਲ ਮਾਰ ਕੇ ਲੰਘ ਜਾਂਦਾ ਸੀ, ਪਰ ਅੱਜ ਕੋਲ ਪਿਆ ਹੋਇਆ ਕੂਜ਼ਾ ਵੀ ਇੰਜ ਪ੍ਰਤੀਤ ਹੁੰਦਾ ਹੈ ਜੈਸੇ ਸੌ ਕੋਆਂ ਤੇ ਪਿਆ। ਤੋ ਪੈਰ ਚੱਲਣੋਂ ਰਹਿ ਗਏ, ਹੱਥ ਕਰਨੋਂ ਰਹਿ ਗਏ, ਜ਼ਬਾਨ ਵੀ ਲੜਖੜਾ ਗਈ, ਪਰ ਅੰਦਰੋਂ ਇੱਕ ਫਰਿਆਦ ਜਾਗੀ ਹੈ, ਨੈਣਾਂ ਦੀ ਜੋਤ ਨਹੀਂ ਜਾਣੀ ਚਾਹੀਦੀ, ਅੱਖਾਂ ਦੇ ਵਿੱਚ ਕਮਜ਼ੋਰੀ ਨਾ ਆਵੇ। ਕਾਗਾ ਕਰੰਗ ਡਡੋਲਿਆ ਸਗਲਾ ਖਾਇਓ ਮਾਸ, ਬੁਢੇਪੇ ਦੇ ਕਾਂ ਨੇ ਸਰੀਰ ਦਾ ਸਾਰਾ ਮਾਸ ਸੁਕਾ ਦਿੱਤਾ ਹੈ।
ਬੁਢੇਪੇ ਦੇ ਕਾਂ ਨੇ ਪੈਰ, ਹੱਥ, ਕੰਨ ਔਰ ਜ਼ਬਾਨ ਚੁੰਡ ਖਾਧੀ ਹੈ। ਫਰਿਆਦ ਪਏ ਕਰਦੇ ਨੇ, ਇਹ ਦੋਏ ਨੈਣਾ ਮਤ ਛੁਇਓ ਪਿਰ ਦੇਖਨ ਕੀ ਆਸ। ਉਹ ਜਿਹੜੀ ਆਸਾ ਹੈ ਉਹ ਤੇ ਮੇਰੀ ਪੂਰੀ ਨਹੀਂ ਹੋਈ, ਅਜੇ ਤੇ ਮੈਂ ਉਸ ਨੂੰ ਵੇਖਿਆ ਵੀ ਨਹੀਂ। ਅੱਖਾਂ ਬੰਦ ਹੋਣ ਤੋਂ ਪਹਿਲੇ ਮੈਂ ਉਸ ਨੂੰ ਵੇਖਣਾ ਚਾਹੁੰਦਾ। ਅੱਖਾਂ ਦੀ ਜੋਤ ਚਲੀ ਜਾਏ ਉਸ ਤੋਂ ਪਹਿਲੇ ਮੈਂ ਉਸ ਪਰਮ ਜੋਤੀ ਦੀ ਝਲਕ ਵੇਖਣਾ ਚਾਹੁੰਦਾ। ਜੀ ਰਹੇ ਨੇ ਬਾਬਾ ਫਰੀਦ ਖੁਦਾ ਲਈ, ਉਸ ਨੂੰ ਵੇਖਣ ਲਈ ਜੀ ਰਹੇ ਨੇ। ਜ਼ਿੰਦਗੀ ਦਾ ਲਕਸ਼ ਖੁਦਾ ਹੈ, ਜੀਵਨ ਦਾ ਲਕਸ਼ ਪਰਮਾਤਮਾ ਹੈ। ਪੁੱਤਰ ਮਿੱਤਰ ਉਦੋਂ ਮਾਇਆ ਦਾ ਰੂਪ ਧਾਰਨ ਕਰ ਜਾਂਦੇ ਨੇ ਜਦ ਇਹ ਲਕਸ਼ ਬਣ ਕੇ ਸਾਹਮਣੇ ਖੜੇ ਹੋ ਜਾਣ ਤਾਂ ਪ੍ਰਮਾਤਮਾ ਦੀ ਯਾਦ ਅੰਦਰੋਂ ਚਲੀ ਜਾਂਦੀ ਹੈ। ਔਰ ਜਿਤਨਾ ਪਰਿਵਾਰ ਯਾਦ ਆਵੇਗਾ, ਇਸ ਯਾਦ ਤੋਂ ਦੁੱਖ ਮਿਲੇਗਾ, ਸੰਤਾਪ ਮਿਲੇਗਾ। ਜਿਤਨਾ ਪ੍ਰਮਾਤਮਾ ਯਾਦ ਆਵੇਗਾ, ਉਹਦੀ ਯਾਦ ਤੋਂ ਆਨੰਦ ਮਿਲੇਗਾ, ਸੁੱਖ ਮਿਲੇਗਾ, ਦੈਵੀ ਗੁਣ ਮਿਲਣਗੇ। ਮੌਤ ਭੁੱਲਦੀ ਹੈ ਤਾਂ ਸਾਹਿਬ ਕਹਿੰਦੇ ਨੇ ਉਸ ਦਾ ਇੱਕ ਮੂਲ ਕਾਰਨ ਹੈ ਕਿ ਬਾਰ-ਬਾਰ ਕੋਈ ਨਾ ਕੋਈ ਪਰਿਵਾਰ ਦਾ ਸਦੱਸ ਸਾਹਮਣੇ ਆ ਜਾਂਦਾ ਹੈ ਜੋ ਯਾਦ ਦਾ ਹਿੱਸਾ ਬਣ ਜਾਂਦਾ ਹੈ ਔਰ ਯਾਦ ਤੇ ਐਸਾ ਛਾ ਜਾਂਦਾ ਹੈ ਕਿ ਪ੍ਰਮਾਤਮਾ ਲਈ ਅੰਦਰ ਥਾਂ ਨਹੀਂ ਰਹਿੰਦੀ। ਮਾਇਆ ਚਿਤ ਭਰਮੇਣ ਇਸ਼ਟ ਮਿੱਤਰੇਕ ਬਾਂਧਵੈ, ਲਬਦਿਨ ਸਾਧ ਸੰਗੇਣ ਨਾਨਕ ਸੁਖ ਅਸਥਾਨ ਗੋਪਾਲ ਭਜਨ। ਸਾਹਿਬ ਕਹਿੰਦੇ ਨੇ ਸੁਖ ਦਾ ਅਸਥਾਨ ਪਰਿਵਾਰ ਨਹੀਂ ਹੈ, ਸੁਖ ਦਾ ਅਸਥਾਨ ਰਿੱਧੀਆਂ ਸਿੱਧੀਆਂ ਨਹੀਂ ਨੇ, ਸੁਖ ਦਾ ਅਸਥਾਨ ਕਾਇਆ ਦਾ ਸੁਹੱਪਣ ਵੀ ਨਹੀਂ ਹੈ। ਇੱਥੇ ਸੁੱਖ ਨਹੀਂ ਹੈ। ਅਗਰ ਐਸਾ ਹੁੰਦਾ ਤਾਂ ਦੁਨੀਆ ਦੇ ਤਮਾਮ ਸੁੰਦਰ ਮਨੁੱਖ ਸੁਖੀ ਹੋਣੇ ਚਾਹੀਦੇ ਸਨ, ਆਨੰਦਿਤ ਹੋਣੇ ਚਾਹੀਦੇ ਸਨ। ਬਲਕਿ ਕਈ ਦਫਾ ਤੇ ਐਸਾ ਦੇਖਿਆ ਹੈ ਕਿ ਬੜੇ ਬੜੇ ਸੁੰਦਰ ਮਨੁੱਖ ਦੁੱਖਾਂ ਦੀ ਕਰੂਪਤਾ ਦੀ ਦਲਦਲ ਵਿੱਚ ਫਸੇ ਹੋਏ ਨੇ। ਇੱਕ ਆਲਮ ਦਾ ਤੇ ਐਸਾ ਕਹਿਣਾ ਹੈ, खुदा ने हुस्न नादानों को बख्शा, ज़र ज़लीलों को, अकलमंदों को रोटी खुश्क और हलवा बखीलों को। ਐਸਾ ਵੀ ਕੁਛ ਇੱਕ ਦਾ ਖਿਆਲ ਹੈ। ਲਾਜ਼ਮੀ ਨਹੀਂ ਕਿ ਕੋਈ ਬੰਦਾ ਤਨ ਕਰਕੇ ਬਹੁਤ ਖੂਬਸੂਰਤ ਹੈ, ਉਹ ਮਨ ਦਾ ਵੀ ਸੋਹਣਾ ਹੋਵੇ, ਸੂਰਤ ਬਹੁਤ ਚੰਗੀ ਹੈ, ਉਹਦੀ ਸੀਰਤ ਵੀ ਚੰਗੀ ਹੋਵੇ, ਐਸਾ ਕੋਈ ਲਾਜ਼ਮੀ ਨਹੀਂ ਹੈ। ਪਰ ਤਨ ਦਾ ਸੁਹੱਪਣ ਜੀਵਨ ਦਾ ਲਕਸ਼ ਨਹੀਂ ਹੈ।
ਜਿਹ ਪ੍ਰਸਾਦ ਤੇਰਾ ਸੁੰਦਰ ਸਰੂਪ, ਸੋ ਪ੍ਰਭ ਸਿਮਰੋ ਸਦਾ ਅਨੂਪ। ਇਹ ਰੂਪ ਬਾਧਕ ਦੀ ਥਾਂ ਤੇ ਸਾਧਕ ਵੀ ਬਣ ਸਕਦਾ ਹੈ। ਤੂੰ ਆਪਣੇ ਸੁੰਦਰ ਸਰੂਪ ਕਰਕੇ ਉਸ ਅਨੂਪਮ ਪ੍ਰਭੂ ਨੂੰ ਯਾਦ ਕਰ ਜਿਸ ਤੋਂ ਇਹ ਰੂਪ ਆਇਆ ਹੈ, ਜਿਸ ਤੋਂ ਇਹ ਸੁਹੱਪਣ ਆਇਆ ਹੈ, ਜਿਸ ਤੋਂ ਇਹ ਸੁੰਦਰਤਾ ਆਈ ਹੈ। ਫਿਰ ਇਹ ਸੁਹੱਪਣ, ਫਿਰ ਇਹ ਕਾਇਆ ਮਾਇਆ ਦਾ ਰੂਪ ਨਹੀਂ ਹੈ। ਤਾਂ ਸਾਹਿਬ ਕਹਿੰਦੇ ਨੇ ਸੁਖ ਦਾ ਅਸਥਾਨ ਕਾਇਆ ਦਾ ਸੁਹੱਪਣ ਇਹ ਨਹੀਂ ਹੈ। ਸੁਖ ਦਾ ਅਸਥਾਨ ਰਿੱਧੀਆਂ ਤੇ ਸਿੱਧੀਆਂ ਵੀ ਨਹੀਂ ਨੇ। ਫਿਰ ਕੀ ਹੈ ਸੁਖ ਦਾ ਅਸਥਾਨ? ਤੋ ਸਾਹਿਬ ਕਹਿੰਦੇ ਲੱਭਦਿਆਂ ਸਾਧ ਸੰਗੇ ਨਾਨਕ ਸੁਖ ਅਸਥਾਨੰ ਗੋਪਾਲ ਭਜਨੰ। ਸੁਖ ਦਾ ਤੇ ਅਸਥਾਨ ਹੈ ਗੋਪਾਲ ਦਾ ਭਜਨ, ਜੋ ਗੁਰੂ ਦੀ ਸੰਗਤ ਦੇ ਚੋਂ ਲੱਭਦਾ ਹੈ, ਸਾਧੂਆਂ ਦੀ ਸੰਗਤ ਦੇ ਚੋਂ ਲੱਭਦਾ ਹੈ, ਜਿੱਥੇ ਬੈਠ ਕੇ ਮਨੁੱਖ ਗੋਪਾਲ ਦਾ ਭਜਨ ਕਰਦਾ ਹੈ ਤੇ ਭਜਨ ਕਰਦਿਆਂ ਹੀ ਕਰਦਿਆਂ ਸੁਖ ਸਰੂਪ ਪ੍ਰਭੂ ਦੀ ਪ੍ਰਾਪਤੀ ਹੋ ਜਾਂਦੀ ਹੈ, ਦੈਵੀ ਗੁਣਾਂ ਦੀ ਪ੍ਰਾਪਤੀ ਹੋ ਜਾਂਦੀ ਹੈ। ਮੈਲਾਗਰ ਸੰਗੇਣ ਨਿੰਮ ਬਿਰਖ ਸੇ ਚੰਦਨੇ, ਨਿਕਟ ਬਸੰਤੋ ਬਾਂਸੋ, ਨਾਨਕ ਅਹੰ ਬੁੱਧ ਨਾ ਬੋਹਤੇ। ਇੱਥੇ ਇੱਕ ਪ੍ਰਸ਼ਨ ਖੜਾ ਹੁੰਦਾ ਹੈ, ਸਤਸੰਗ ਦੇ ਤੇ ਬਹੁਤ ਸਾਰੇ ਚਲੇ ਜਾਂਦੇ ਨੇ, ਗੁਰੂ ਜੀ ਦੀ ਸੰਗਤ ਤੇ ਬਹੁਤ ਕਰਦੇ ਨੇ, ਲੇਕਿਨ ਫਿਰ ਵੀ ਕਾਇਆ ਦਾ ਅਹੰਕਾਰ ਬਣਿਆ ਰਹਿੰਦਾ ਹੈ, ਫਿਰ ਵੀ ਪਰਿਵਾਰ ਦਾ ਮੋਹ ਬਣਿਆ ਰਹਿੰਦਾ ਹੈ। ਔਰ ਕਈ ਦਫਾ ਤੇ ਐਸਾ ਹੁੰਦਾ ਹੈ ਕਿ ਸਤਸੰਗ ਦੇ ਵਿੱਚ ਸਤ ਚੇਤੇ ਨਾ ਆ ਕੇ ਪਰਿਵਾਰ ਚੇਤੇ ਆ ਰਿਹਾ ਹੈ, ਸੰਸਾਰ ਚੇਤੇ ਆ ਰਿਹਾ ਹੈ, ਔਰ ਜਿਸ ਕਾਰਨ ਕਰਕੇ ਅਹੰਕਾਰ ਪ੍ਰਬਲ ਰੂਪ ਹੋ ਕੇ ਸਾਹਮਣੇ ਖੜਾ ਹੋ ਜਾਂਦਾ ਹੈ। ਐਸਾ ਕਿਉਂ ਹੈ? ਤੋ ਸਤਿਗੁਰ ਨੇ ਇੱਕ ਬੜਾ ਸੁੰਦਰ ਉਦਾਹਰਣ ਦਿੱਤਾ ਹੈ ਬਨਸਪਤੀ ਦੇ ਵਿੱਚੋਂ। ਮੈਲਾਗਰ ਸੰਗੈ ਨਿੰਮ ਬਿਰਖ ਸੇ ਚੰਦਨੇ, ਨਿਕਟ ਬਸੰਤੋ ਬਾਂਸੋ, ਨਾਨਕ ਅਹੰ ਬੁੱਧ ਨਾ ਬੋਹਤੇ। ਜੈਸੇ ਮਲਿਆਗਰ ਚੰਦਨ, ਉਸਦੇ ਨਿਕਟ ਅਗਰ ਨਿੰਮ ਦਾ ਕੌੜਾ ਵੀ ਦਰਖਤ ਹੈ ਤਾਂ ਉਸ ਦੇ ਸੁਗੰਧੀ ਆ ਜਾਏਗੀ। ਉਹ ਸੁਗੰਧੀ ਨੂੰ ਪੀ ਲੈਂਦਾ ਹੈ, ਉਹ ਸੁਗੰਧੀ ਨੂੰ ਆਪਣੇ ਵਿੱਚ ਸਮੋ ਲੈਂਦਾ ਹੈ ਔਰ ਕਿਸੇ ਹੱਦ ਤੱਕ ਮਲਿਆਗਰ ਦਾ ਰੂਪ ਬਣ ਜਾਂਦਾ ਹੈ ਔਰ ਸੁਗੰਧ ਵੰਡਣ ਲੱਗ ਪੈਂਦਾ ਹੈ। ਲੇਕਿਨ ਨਿੰਮ ਤੋਂ ਵੀ ਅਧਿਕ ਨਿਕਟ ਅਗਰ ਕੋਈ ਬਾਂਸ ਦਾ ਬੂਟਾ ਖੜਾ ਹੈ ਤਾਂ ਬਨਸਪਤੀ ਸ਼ਾਸਤਰੀ ਕਹਿੰਦੇ ਨੇ ਉਸ ਦੇ ਵਿੱਚ ਚੰਦਨ ਦੀ ਖੁਸ਼ਬੂ ਨਹੀਂ ਆਉਂਦੀ, ਉਹ ਚੰਦਨ ਦੀ ਮਹਿਕ ਨੂੰ ਆਪਣੇ ਵਿੱਚ ਨਹੀਂ ਸਮਾਉਂਦਾ।
ਉਸਦੇ ਕੁਝ ਮੂਲ ਕਾਰਨ ਕੁਝ ਵੀ ਹੋਵਨ, ਪਰ ਅਧਿਆਤਮਿਕ ਦ੍ਰਿਸ਼ਟੀ ਰੱਖਣ ਵਾਲੇ ਪੁਰਸ਼ ਕਹਿੰਦੇ ਨੇ ਅੰਦਰੋਂ ਥੋਥਾ ਹੈ। ਬਾਂਸ ਆਪਸ ਵਿੱਚ ਟਕਰਾਉਂਦਾ ਹੈ, ਟਕਰਾਹਟ ਤੋਂ ਅਗਨ ਪੈਦਾ ਹੁੰਦੀ ਹੈ, ਜੰਗਲਾਂ ਦੇ ਜੰਗਲ ਸੜ ਜਾਂਦੇ ਨੇ, ਖੁਦ ਵੀ ਜਲ ਜਾਂਦਾ ਹੈ। ਬਾਂਸ ਦੇ ਵਿੱਚ ਗੰਢਾਂ ਨੇ, ਕਹਿੰਦੇ ਨੇ ਜੋ ਅੰਦਰੋਂ ਥੋਥਾ ਹੈ, ਬਿਲਕੁਲ ਥੋਥਾ। ਥੋਥਾ ਉਸ ਨੂੰ ਕਵਾਂਗੇ ਜਿਸ ਦੇ ਅੰਦਰ ਭਰੋਸਾ ਹੀ ਨਹੀਂ, ਜਿਸ ਦੇ ਅੰਦਰ ਭਾਵਨਾ ਹੀ ਨਹੀਂ, ਜਿਸ ਦੇ ਅੰਦਰ ਸ਼ਰਧਾ ਹੀ ਨਹੀਂ। ਇਹ ਤੇ ਬਾਂਸ ਹੈ। ਅਗਰ ਐਸਾ ਮਨੁੱਖ ਸਤਸੰਗ ਦੇ ਵਿੱਚ ਵੀ ਬੈਠਾ ਹੈ ਤਾਂ ਐਸਾ ਸਮਝਣਾ ਚਾਹੀਦਾ ਹੈ ਕਿ ਚੰਦਨ ਦੇ ਨਿਕਟ ਇੱਕ ਬਾਂਸ ਦਾ ਬੂਟਾ ਹੈ। ਚੰਦਨ ਆਪਣੀ ਫਰਾਗ ਦਿਲੀ ਨਾਲ ਰੱਜ ਕੇ ਮਹਿਕ ਵੰਡ ਰਿਹਾ ਹੈ, ਲੇਕਿਨ ਥੋਥੇਪਣ ਕਰਕੇ ਬਾਂਸ ਉਸ ਫਰਾਗ ਦਿਲੀ ਤੋਂ ਵੀ ਵਾਂਝਾ ਰਹਿ ਰਿਹਾ ਹੈ। ਉਸ ਦੀ ਮਹਿਕ ਨੂੰ, ਚੰਦਨ ਦੀ ਮਹਿਕ ਨੂੰ ਆਪਣੇ ਵਿੱਚ ਜੋ ਹੈ ਥਾਂ ਨਹੀਂ ਦੇ ਰਿਹਾ। ਦੂਸਰਾ ਬਰਨ ਦੋਖੀ ਹੈ, ਟਕਰਾਂਦਾ ਹੈ ਔਰ ਆਪਸ ਦੇ ਟਕਰਾਉਂਦਾ ਹੈ, ਥੋਥਾ ਹੈ। ਦੂਸਰਾ ਬਿਰਤੀ ਟਕਰਾਹਟ ਦੀ ਹੈ, ਇਹਦੇ ਨਾਲ ਟਕਰਾਣਾ ਹੈ, ਉਹਦੇ ਨਾਲ ਮੱਥਾ ਮਾਰਨਾ ਹੈ, ਉਸ ਦੇ ਨਾਲ ਮੱਥਾ ਮਾਰਨਾ ਹੈ। ਤੋ ਟਕਰਾਹਟ ਤੋਂ ਤੇ ਅਗਨੀ ਪੈਦਾ ਹੋਵੇਗੀ। ਕਿਸੇ ਨਾਲ ਟਕਰਾਂਦਿਆਂ ਕ੍ਰੋਧ ਤੇ ਪ੍ਰਬਲ ਹੋਵੇਗਾ। ਅਗਨੀ ਬਹੁਤ ਪ੍ਰਬਲ ਰੂਪ ਧਾਰਨ ਕਰੇਗੀ ਔਰ ਉਸ ਕ੍ਰੋਧ ਦੇ ਵਿੱਚ ਮਨੁੱਖ ਖੁਦ ਸੜੇਗਾ, ਦੂਜੇ ਨੂੰ ਜਲਾਏਗਾ। ਕ੍ਰੋਧੀ ਮਨੁੱਖ ਖੁਦ ਜਲੇਗਾ, ਦੂਸਰਿਆਂ ਨੂੰ ਜਲਾਏਗਾ। ਵਿਚਾਰਕ ਦਾਰਸ਼ਨਿਕ ਐਸਾ ਕਹਿੰਦੇ ਨੇ, ਕ੍ਰੋਧ ਅਹੰਕਾਰ ਦੀ ਛਾਇਆ ਹੈ। ਜਿਤਨਾ ਪ੍ਰਬਲ ਅਹੰਕਾਰ ਹੋਵੇਗਾ, ਉਤਨਾ ਹੀ ਪ੍ਰਬਲ ਕ੍ਰੋਧ ਹੋਵੇਗਾ। ਜਿਤਨੀ ਮਿਕਦਾਰ ਦੇ ਵਿੱਚ ਮਨੁੱਖ ਦਾ ਅਹੰਕਾਰ ਵੱਧਦਾ ਜਾਏਗਾ, ਕ੍ਰੋਧ ਉਤਨਾ ਹੀ ਵੱਧਦਾ ਜਾਏਗਾ, ਕਿਉਂਕਿ ਲਾਜ਼ਮੀ ਨਹੀਂ ਕਿ ਅਹੰਕਾਰ ਨੂੰ ਪ੍ਰਤਿਸ਼ਠਾ ਮਿਲੇ, ਅਹੰਕਾਰ ਨੂੰ ਖੁਰਾਕ ਮਿਲੇ, ਅਹੰਕਾਰ ਨੂੰ ਹਰ ਕੋਈ ਸਜਦਾ ਕਰੇ। ਤੋ ਜਿੱਥੇ ਜਿੱਥੇ ਅਹੰਕਾਰ ਨੂੰ ਸਜਦਾ ਨਾ ਹੋਇਆ, ਪ੍ਰਤਿਸ਼ਠਾ ਨਾ ਮਿਲੀ, ਉਸ ਦੀ ਪੂਰਤੀ ਨਾ ਹੋਈ, ਕ੍ਰੋਧ ਤੇ ਹੈ। ਔਰ ਐਸਾ ਮਨੁੱਖ ਹਰ ਥਾਂ ਤੇ ਟਕਰਾਏਗਾ, ਟਕਰਾਹਟ ਨਾਲ ਖੁਦ ਜ਼ਖਮੀ ਹੋਵੇਗਾ, ਦੂਸਰੇ ਨੂੰ ਜ਼ਖਮੀ ਕਰੇਗਾ। ਇਸ ਵਾਸਤੇ ਬਾਂਸ ਨਾਲ ਤਸ਼ਬੀਹ ਦਿੱਤੀ ਹੈ। ਬਾਂਸ ਆਪਸ ਦੇ ਟਕਰਾਂਦੇ ਨੇ, ਅਗਨ ਪੈਦਾ ਹੋ ਜਾਂਦੀ ਹੈ, ਜੰਗਲਾਂ ਦੇ ਜੰਗਲ ਜਲ ਕੇ ਰਾਖ ਹੋ ਜਾਂਦੇ ਨੇ, ਖਾਕ ਹੋ ਜਾਂਦੇ ਨੇ। ਬਨਸਪਤੀ ਦੇ ਸਤਿਗੁਰਾਂ ਨੇ ਇੱਕ ਦੂਸਰਾ ਉਦਾਹਰਣ ਦਿੱਤਾ ਹੈ ਨਿੰਮ ਦਾ।
ਮੈਲਾ ਅਗਰ ਸੰਗੇਣ ਨਿੰਮ ਬਿਰਖ ਸੇ ਚੰਦਨੇ, ਨਿਕਟ ਬਸੰਤੋ ਬਾਸੋ ਨਾਨਕ ਅਹੰ ਬੁੱਧ ਨਾ ਬੋਹਤੇ। ਭਾਵੇਂ ਨਿੰਮ ਦਾ ਦਰਖਤ ਹੈ ਤੇ ਕੌੜਾ, ਇਹਦੇ ਫਲ ਵੀ ਕੌੜੇ ਨੇ, ਇਹਦੇ ਪੱਤੇ ਵੀ ਕੌੜੇ ਨੇ, ਲੇਕਿਨ ਇੱਕ ਖੂਬੀ ਹੈ, ਇਹ ਚੰਦਨ ਦੀ ਮਹਿਕ ਆਪਣੇ ਵਿੱਚ ਸਮੋ ਲੈਂਦਾ ਹੈ, ਪਰੋ ਲੈਂਦਾ ਹੈ। ਕਈ ਮਨੁੱਖ ਦੇਖਣ ਦੇ ਚ ਆਏ ਨੇ, ਰੁੱਖੇ ਨੇ, ਕੌੜਾ ਵੀ ਬੋਲ ਲੈਂਦੇ ਨੇ, ਲੇਕਿਨ ਐਸੀ ਖੂਬੀ ਹੈ ਕਿ ਗੁਰਬਾਣੀ ਸੁਣਦੇ ਹਾਂ, ਸਤਸੰਗ ਵਿੱਚ ਬੈਠਦੇ ਹਾਂ, ਗੁਰੂ ਦੇ ਸ਼ਬਦਾਂ ਦੀ ਮਹਿਕ ਨੂੰ ਆਪਣੇ ਵਿੱਚ ਥਾਂ ਦੇ ਦਿੰਦੇ ਨੇ, ਦੈਵੀ ਗੁਣਾਂ ਨੂੰ ਆਪਣੇ ਅੰਦਰ ਥਾਂ ਦੇ ਦਿੰਦੇ ਨੇ। ਇਹ ਗੱਲ ਵੱਖਰੀ ਹੈ ਕਿ ਅਜੇ ਥੋੜਾ ਰੁੱਖਾ ਪਏ ਬੋਲਦੇ ਨੇ, ਅਜੇ ਥੋੜੇ ਫਿੱਕੇ ਪਏ ਬੋਲਦੇ ਨੇ, ਕਿਧਰੇ ਕਿਧਰੇ ਕੜਾਵਾਟ ਵੀ ਹੈ ਜੀਵਨ ਦੇ ਵਿੱਚ, ਲੇਕਿਨ ਫਿਰ ਵੀ ਗੁਣਾਂ ਦੀ ਮਹਿਕ ਹੈ, ਦੈਵੀ ਗੁਣਾਂ ਦੀ ਜੋ ਹੈ ਸੁਗੰਧੀ ਹੈ। ਇਸ ਵਾਸਤੇ ਸਤਿਗੁਰਾਂ ਨੇ ਇਹ ਦੋ ਉਦਾਹਰਣ ਦਿੱਤੇ ਨੇ, ਬਾਂਸ ਤੇ ਨਿੰਮ। ਇਹ ਠੀਕ ਹੈ ਕਿ ਬਾਂਸ ਕੌੜਾ ਵੀ ਨਹੀਂ, ਉਹਦੇ ਪੱਤੇ ਕੌੜੇ ਵੀ ਨਹੀਂ, ਲੇਕਿਨ ਥੋਥਾ ਹੈ, ਗੰਢਾਂ ਨੇ ਔਰ ਵਰਨ ਦੋਖੀ ਹੈ। ਤੇ ਜੋ ਆਪਣੇ ਵਰਨ ਦਾ ਦੋਖੀ ਹੈ, ਜਿਸ ਦੇ ਚ ਵਿਕਾਰਾਂ ਦੀਆਂ ਗੰਢਾਂ ਨੇ, ਤੇ ਜਿਹੜਾ ਬਿਲਕੁਲ ਥੋਥਾ ਸ਼ਰਧਾਹੀਣ ਹੈ, ਉਹ ਅਗਰ ਸਤਸੰਗ ਵਿੱਚ ਬੈਠਾ ਵੀ ਹੈ, ਗੁਰੂ ਕੋਲ ਬੈਠਾ ਵੀ ਹੈ, ਤਾਂ ਕੋਈ ਲਾਭ ਪ੍ਰਾਪਤ ਨਹੀਂ ਕਰ ਸਕੇਗਾ। ਆਪਣੇ ਅਹੰਕਾਰ ਦੇ ਕਰਕੇ ਖੁਦ ਜਲੇਗਾ, ਦੂਸਰਿਆਂ ਨੂੰ ਜਲਾਵੇਗਾ। ਧਾਰਮਿਕ ਦੁਨੀਆ ਦੇ ਸਿਆਣੇ ਮਨੁੱਖ ਕਹਿੰਦੇ ਨੇ ਕਿ ਮਨੁੱਖ ਦੇ ਅੰਤਿਸ਼ਕਰਨ ਦੀ ਸੇਜਾ ਤੇ ਜਾਂ ਨਿਰੰਕਾਰ ਬੈਠੇਗਾ ਜਾਂ ਅਹੰਕਾਰ ਬੈਠੇਗਾ, ਦੋਵੇਂ ਨਹੀਂ ਬੈਠ ਸਕਦੇ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਵੀ ਫੈਸਲਾ, ਹਉਮੈ ਨਾਵੇਂ ਨਾਲ ਵਿਰੋਧ ਹੈ, ਦੋਵੇਂ ਨਾ ਵਸੇ ਇੱਕ ਥਾਂ। ਕਹਿੰਦੇ ਨੇ ਪਰਮਾਤਮਾ ਦੀ ਉਂਝ ਤੇ ਕਿਸੇ ਨਾਲ ਕੋਈ ਵਿਰੋਧਤਾ ਨਹੀਂ, ਪਰ ਨਿਰੰਕਾਰ ਦੀ ਅਹੰਕਾਰ ਨਾਲ ਵਿਰੋਧਤਾ ਹੈ। ਨਿਰੰਕਾਰ ਤੇ ਅਹੰਕਾਰ ਦੋਵੇਂ ਇੱਕ ਥਾਂ ਤੇ ਨਹੀਂ ਰਹਿ ਸਕਦੇ। ਕਰਤਾਰ ਤੇ ਅਹੰਕਾਰ ਦਾ ਵਾਸਾ ਇੱਕ ਥਾਂ ਤੇ ਜੋ ਹੈ ਨਹੀਂ ਹੋ ਸਕਦਾ। ਦੋਏ ਨਾ ਵਸੇ ਇੱਕ ਥਾਂ ਹੈ। ਜਿਸ ਤੇ ਹਿਰਦੇ ਦੇ ਤਲ ਤੇ ਅਹੰਕਾਰ ਬੈਠਾ ਹੈ, ਸਮਝ ਲਓ ਉੱਥੇ ਨਿਰੰਕਾਰ ਲਈ ਕੋਈ ਥਾਂ ਨਹੀਂ ਹੈ। ਰੋਜ਼ ਸਤਸੰਗ ਦੀ ਸਾਧਨਾ ਔਰ ਇਹਦੇ ਚ ਦੈਵੀ ਗੁਣਾਂ ਨੂੰ ਇਕੱਠਾ ਕਰਕੇ ਅਹੰਕਾਰ ਨੂੰ ਰੁਖਸਤ ਕਰਨਾ ਹੁੰਦਾ ਹੈ, ਆਪਣੇ ਘਰ ਚੋਂ ਕੱਢਣਾ ਹੁੰਦਾ ਹੈ ਔਰ ਨਿਰੰਕਾਰ ਨੂੰ ਬੁਲਾਣਾ ਹੁੰਦਾ ਹੈ, ਹਿਰਦੇ ਦੀ ਸੇਜਾ ਤੇ ਬਿਠਾਣਾ ਹੁੰਦਾ ਹੈ।
ਧਰਮ ਦੀ ਸਾਧਨਾ ਇਸੇ ਵਾਸਤੇ ਹੈ। ਸੂਫੀ ਸੰਤ ਸ਼ਮਸ ਤਬਰੇਜ਼ ਦਾ ਇੱਕ ਬੜਾ ਸੁੰਦਰ ਵਾਕ ਹੈ। ਉਹ ਕਹਿੰਦੇ ਨੇ, ਬਾਜ਼ ਆਮਦਮ ਬਾਜ਼ ਆਮਦਮ ਤਾ ਯਾਰ ਰਾ ਮਹਿਮਾ ਕੁਨਮ। ਮੈਂ ਤੇ ਬਾਰ-ਬਾਰ ਇਸ ਦੁਨੀਆ ਦੇ ਚ ਆਇਆ, ਕੋਸ਼ਿਸ਼ ਕਰਦਾ ਰਿਹਾ ਖੁਦਾ ਨੂੰ ਆਪਣੇ ਘਰ ਲਿਆਵਾਂ, ਪਰ ਬਦਕਿਸਮਤੀ ਮੇਰੇ ਘਰ ਦੇ ਜੋ ਅਹੰਕਾਰ ਬੈਠਾ ਹੋਇਆ ਸੀ ਉਹਨੂੰ ਕੱਢਣ ਦੇ ਚ ਮੈਂ ਸਫਲ ਨਹੀਂ ਹੋ ਸਕਿਆ, ਉਹਨੂੰ ਰੁਖਸਤ ਕਰਨ ਦੇ ਚ ਮੈਂ ਸਫਲ ਨਹੀਂ ਹੋ ਸਕਿਆ। ਔਰ ਬਾਰ-ਬਾਰ ਉਸੇ ਹੀ ਸਿਰਮੌਰ ਅਹੰਕਾਰ ਨਾਲ ਝਗੜਦਿਆਂ ਮੇਰਾ ਜੀਵਨ ਬਤੀਤ ਹੋ ਜਾਂਦਾ ਰਿਹਾ। ਭਗਤ ਕਬੀਰ ਜੀ ਮਹਾਰਾਜ ਵੀ ਕਹਿੰਦੇ ਨੇ, ਕਹਿਤ ਕਬੀਰ ਇਹ ਪੰਚ ਕੋ ਝਗਰੋ ਝਗਰਤ ਜਨਮ ਗਵਾਇਆ, ਝੂਠੀ ਮਾਇਆ ਸਭ ਜਗ ਬਾਂਧਿਆ, ਮੈਂ ਰਾਮ ਰਮਤ ਸੁਖ ਪਾਇਆ। ਐਸਾ ਨਹੀਂ ਹੈ ਕਿ ਮਨੁੱਖ ਜੋ ਬਾਹਰ ਲੜਾਈ ਪ੍ਰਗਟ ਕਰਦਾ ਹੈ, ਦਰਅਸਲ ਲੜਾਈ ਤੇ ਪਹਿਲੇ ਉਸਦੇ ਅੰਦਰ ਹੋ ਰਹੀ ਹੈ, ਔਰ ਉਹ ਝਗੜਾ ਹੈ ਅਹੰਕਾਰ ਨਾਲ। ਜਿਤਨਾ ਪ੍ਰਬਲ ਅਹੰਕਾਰ ਹੋ ਜਾਵੇਗਾ, ਕੁਦਰਤੀ ਗੱਲ ਹੈ, ਉਤਨਾ ਹੀ ਮਨੁੱਖ ਉਸ ਨੂੰ ਕ੍ਰੋਧ ਦੇ ਰੂਪ ਵਿੱਚ, ਟਕਰਾਹਟ ਦੇ ਰੂਪ ਵਿੱਚ ਬਾਹਰ ਪ੍ਰਗਟ ਕਰੇਗਾ। ਔਰ ਐਸੇ ਮਨੁੱਖ ਕੋਲ ਸ਼ਾਂਤੀ, ਖਮਾ, ਦਇਆ, ਸੀਲ, ਸੰਜਮ, ਦੈਵੀ ਗੁਣ ਸਾਰੇ ਦੇ ਸਾਰੇ ਜੋ ਹੈ ਦੂਰ ਰਹਿੰਦੇ ਨੇ। ਤੋ ਸਾਹਿਬਾਂ ਨੇ ਬੜਾ ਸੁੰਦਰ ਉਦਾਹਰਣ ਦਿੱਤਾ ਹੈ, ਭਾਵੇਂ ਨਿੰਮ ਦਾ ਬ੍ਰਿਕਸ਼ ਕੌੜਾ ਜ਼ਰੂਰ ਹੈ, ਥੋਥਾ ਨਹੀਂ ਹੈ, ਸ਼ਰਧਾ ਹੈ, ਭਾਵਨਾ ਹੈ, ਉਹਦੇ ਚ ਵਿਕਾਰਾਂ ਦੀਆਂ ਗੰਢਾਂ ਵੀ ਨਹੀਂ ਨੇ, ਔਰ ਨਿੰਮ ਵਰਨ ਦੋਖੀ ਵੀ ਨਹੀਂ ਹੈ, ਆਪਣੀ ਜ਼ਾਤ ਨੂੰ ਜਲਾਉਣ ਵਾਲਾ ਨਹੀਂ, ਆਪਣੇ ਵਰਨ ਨੂੰ ਖਤਮ ਕਰਨ ਵਾਲਾ ਨਹੀਂ। ਉਹਦੇ ਚ ਇਹ ਖੂਬੀਆਂ ਨੇ। ਇਹਨਾਂ ਖੂਬੀਆਂ ਕਰਕੇ ਉਹ ਕੌੜਾ ਹੁੰਦਾ ਹੋਇਆ ਵੀ ਸੁਗੰਧਿਤ ਹੋ ਜਾਂਦਾ ਹੈ, ਜਦ ਕਿ ਬਾਂਸ ਕੌੜਾ ਤੇ ਨਹੀਂ, ਥੋਥਾ ਹੋਣ ਕਰਕੇ ਸੁਗੰਧੀ ਤੋਂ ਵਾਂਝਾ ਰਹਿ ਜਾਂਦਾ ਹੈ, ਮਹਿਕ ਤੋਂ ਵਾਂਝਾ ਰਹਿ ਜਾਂਦਾ ਹੈ। ਗਾਥਾ ਗੁੰਫ ਗੋਪਾਲ ਕਥਨ ਮਥਨ ਮਾਨ ਮਰਦਨੇ, ਹਤਨ ਪੰਜ ਸਤਰੇਣ ਨਾਨਕ ਹਰ ਬਾਣੇ ਪਰਹਾਰਣੇ। ਇਸ ਬਾਣੀ ਦਾ ਨਾਮ ਗਾਥਾ ਹੈ ਤੇ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿ ਰਹੇ ਨੇ, ਇਸ ਗਾਥਾ ਨਾਮਕ ਬਾਣੀ ਵਿੱਚ ਅਸੀਂ ਗੋਪਾਲ ਦੇ ਗੁਣਾਂ ਨੂੰ ਪਰੋਇਆ ਹੈ, ਮਾਲਾ ਬਣਾਈ ਹੈ। ਕਥਾ ਦੇ ਇਸ ਧਾਗੇ ਦੇ ਵਿੱਚ ਗੋਪਾਲ ਦੇ ਗੁਣ ਪਰੋਏ ਨੇ, ਸੁੰਦਰ ਮਾਲਾ ਬਣਾਈ ਹੈ, ਪੁਸ਼ਪ ਮਾਲਾ।
ਕਥਨ ਮਥਨ ਮਾਨ ਮਰਦਨੇ, ਕੋਈ ਇਸ ਗਾਥਾ ਦਾ ਕਥਨ ਕਰੇ, ਉਚਾਰਨ ਕਰੇ, ਪਾਠ ਕਰੇ, ਮਥਨ ਕੋਈ ਵਿਚਾਰ ਕਰੇ, ਪਾਠ ਕਰੇ, ਵਿਚਾਰ ਕਰੇ, ਮਾਨ ਮਰਦਨੇ, ਉਸ ਦਾ ਮਾਨ ਮਰਦਨ ਹੋ ਜਾਏਗਾ, ਮਿਟ ਜਾਏਗਾ, ਨਾਸ ਹੋ ਜਾਏਗਾ, ਖਤਮ ਹੋ ਜਾਏਗਾ। ਅਹੰਕਾਰ ਮਿਟ ਗਿਆ, ਨਿਰੰਕਾਰ ਪ੍ਰਗਟ ਹੋ ਗਿਆ। ਕਹਿੰਦੇ ਨਿਰੰਕਾਰ ਤੇ ਹਰ ਇੱਕ ਦੇ ਬੂਹੇ ਤੇ ਖੜਾ ਹੈ, ਦਰ ਤੇ ਖੜਾ ਹੈ, ਤੇ ਸਿਰਫ ਦਰ ਤੇ ਹੀ ਨਹੀਂ ਖੜਾ, ਦਸਤਕ ਵੀ ਦੇ ਰਿਹਾ ਹੈ। ਬਦਕਿਸਮਤੀ ਹੈ ਕਿ ਸਾਡਾ ਹੰਕਾਰ ਸਾਨੂੰ ਬੂਹਾ ਨਹੀਂ ਖੋਲਣ ਦਿੰਦਾ, ਦੁਆਰ ਖੋਲਣ ਨਹੀਂ ਦਿੰਦਾ। ਉਹ ਤੇ ਦਸਤਕ ਦੇ ਰਿਹਾ ਹੈ, ਉਹ ਐਸੇ ਦਸਤਕ ਦੇ ਰਿਹਾ ਹੈ ਜੈਸੇ ਸੂਰਜ ਦੀਆਂ ਕਿਰਨਾਂ ਹਰ ਇੱਕ ਬੂਹੇ ਤੇ ਸਵੇਰੇ ਸਵੇਰੇ ਦਸਤਕ ਦਿੰਦੀਆਂ ਨੇ। ਕੋਈ ਵਿਰਲਾ ਹੀ ਖੁਸ਼ਕਿਸਮਤ ਹੈ ਕਿ ਉਹਨਾਂ ਕਿਰਨਾਂ ਦਾ ਕੋਈ ਸਵਾਗਤ ਕਰੇ, ਸੂਰਜ ਦੀ ਉਸ ਰੋਸ਼ਨੀ ਦਾ ਕੋਈ ਸਵਾਗਤ ਕਰੇ। ਇਸੇ ਤਰੀਕੇ ਨਾਲ ਪ੍ਰਭੂ ਹਰ ਵਕਤ ਹਰ ਇੱਕ ਦੇ ਹਿਰਦੇ ਦੇ ਦੁਆਰ ਤੇ ਦਸਤਕ ਦੇ ਰਿਹਾ ਹੈ, ਖਟਖਟਾ ਰਿਹਾ ਹੈ। ਕਦੀ ਕਦਾਈ ਕੋਈ ਵਿਰਲਾ ਮਨੁੱਖ ਆਪਣੇ ਹਿਰਦੇ ਦਾ ਬੂਹਾ ਖੋਲ ਕੇ ਸਵਾਗਤ ਕਰਦਾ ਹੈ ਪ੍ਰਭੂ ਨੂੰ, ਸਵਾਗਤ ਕਰਦਾ ਹੈ ਦੈਵੀ ਗੁਣਾਂ ਦਾ, ਆਪਣੇ ਹਿਰਦੇ ਦੀ ਸੇਜਾ ਤੇ ਬਿਠਾਉਂਦਾ ਹੈ। ਇਹ ਗਾਥਾ ਨਾਮਕ ਅਗੰਮੀ ਬਾਣੀ ਦੈਵੀ ਗੁਣਾਂ ਦੇ ਫੁੱਲਾਂ ਨਾਲ ਪਰੋਈ ਹੋਈ, ਜਿਸ ਦਾ ਨਾਮ ਗੁਰੂ ਅਰਜਨ ਦੇਵ ਜੀ ਮਹਾਰਾਜ ਗਾਥਾ ਰੱਖਦੇ ਨੇ ਤੇ ਫਿਰ ਫਰਮਾਨ ਕਰਦੇ ਨੇ, ਵਾਸਤਵਿਕ ਇਹ ਗਾਥਾ ਕੀ ਹੈ? ਗਾਥਾ ਗੁੰਫ ਗੋਪਾਲ ਕਥਨ ਮਥਨ ਮਾਨ ਮਰਦਨੇ। ਅਸੀਂ ਇਸ ਗਾਥਾ ਦੇ ਵਿੱਚ ਗੋਪਾਲ ਦੇ ਗੁਣਾਂ ਨੂੰ ਪਰੋਇਆ ਹੈ, ਗੁੰਫਿਆ ਹੈ, ਪਰੋਇਆ ਹੈ। ਕੋਈ ਵੀ ਉਚਾਰਨ ਕਰੇ, ਕੋਈ ਵੀ ਵਿਚਾਰ ਕਰੇ, ਕਿਉਂਕਿ ਪੜ੍ਹਿਆ ਹੋਇਆ ਵਿਚਾਰਨਾ ਚਾਹੀਦਾ ਹੈ। ਮੂੰਹ ਦੇ ਵਿੱਚ ਅਗਰ ਬੁਰਕੀ ਰੱਖ ਲਈਏ ਤੇ ਦੰਦਾਂ ਨਾਲ ਚਬਾਈਏ ਨਾ, ਉਹਨੂੰ ਥੱਲੇ ਨਾ ਕਰੀਏ, ਤਾਂ ਕਈ ਦਫਾ ਮੂੰਹ ਦੇ ਵਿੱਚ ਰੱਖਿਆ ਹੋਇਆ ਵੀ ਵਿਅਰਥ ਚਲਾ ਜਾਂਦਾ ਹੈ। ਇਹ ਠੀਕ ਹੈ, ਸਵਾਦ ਆ ਗਿਆ, ਰਸ ਆ ਗਿਆ, ਪਰ ਸ਼ਕਤੀ ਤੇ ਤਾਂ ਬਣੇਗੀ, ਤਾਕਤ ਤੇ ਤਾਂ ਬਣੇਗੀ ਜੇ ਉਸ ਨੂੰ ਚਬਾਈਏ, ਉਸ ਨੂੰ ਪਚਾਈਏ ਔਰ ਉਹ ਬੁਰਕੀ ਥੱਲੇ ਵੀ ਜਾਏ, ਤਾਂ ਜਾ ਕੇ ਕਿਧਰੇ ਸਰੀਰ ਦਾ ਬਲ ਬਣੇਗੀ, ਸਰੀਰ ਦਾ ਮਾਸ ਬਣੇਗੀ, ਸਰੀਰ ਦਾ ਖੂਨ ਬਣੇਗੀ। ਤੋ ਇਸੇ ਤਰੀਕੇ ਨਾਲ ਕੀਤਾ ਹੋਇਆ ਪਾਠ, ਉਚਾਰਨ ਕੀਤੀ ਹੋਈ ਗੁਰੂ ਦੀ ਬਾਣੀ ਅਗਰ ਵਿਚਾਰ ਨਾ ਕਰੀਏ ਤਾਂ ਸਮਝ ਲਓ ਦੰਦਾਂ ਨਾਲ ਇਸ ਭੋਜਨ ਨੂੰ ਚਬਾਣਾ ਸ਼ੁਰੂ ਨਹੀਂ ਕੀਤਾ, ਥੱਲੇ ਨਹੀਂ ਕੀਤਾ। ਤੋ ਮਹਾਰਾਜ ਕਹਿੰਦੇ ਨੇ, ਗਾਥਾ ਗੁੰਫ ਗੋਪਾਲ ਕਥਨ ਮਥਨ ਮਾਨ ਮਰਦਨੇ। ਇਸ ਦੇ ਨਾਲ ਮਾਨ ਮਰਦਨ ਹੋ ਜਾਂਦਾ ਹੈ, ਖਤਮ ਹੋ ਜਾਂਦਾ ਹੈ। ਜੋ ਇਸ ਗਾਥਾ ਦੀ ਵਿਚਾਰ ਕਰਦਾ ਹੈ, ਜੋ ਇਸ ਗਾਥਾ ਦਾ ਉਚਾਰਨ ਕਰਦਾ ਹੈ, ਹਤਨ ਪੰਜ ਸਤਰੇਣ ਨਾਨਕ ਹਰ ਬਾਣੇ ਪਰਹਾਰਣੇ, ਉਹਦੀ ਰਸਨਾ ਹਰੀ ਨਾਮ ਦਾ ਉਚਾਰਨ ਕਰਨ ਲੱਗ ਪੈਂਦੀ ਹੈ। ਔਰ ਜੈਸੇ ਹਰੀ ਨਾਮ ਦੇ ਇਹ ਤੀਰ ਚਲਾਉਂਦਾ ਹੈ, ਜਪ ਦੇ ਤੀਰ ਚਲਾਉਂਦਾ ਹੈ, ਪੰਜੇ ਦੇ ਪੰਜੇ ਸ਼ਤਰੂ ਨਾਸ ਹੋ ਜਾਂਦੇ ਨੇ, ਖਤਮ ਹੋ ਜਾਂਦੇ ਨੇ। ਅਸੀਂ ਸੰਸਾਰੀ ਉਸ ਨੂੰ ਕਹਿੰਦੇ ਹਾਂ ਜਿਸ ਨੂੰ ਇਹਨਾਂ ਪੰਜਾਂ ਨੇ ਜਿੱਤ ਲਿਆ। ਅਸੀਂ ਭਗਤ ਤੇ ਸੰਤ ਉਹਨੂੰ ਹੀ ਆਖ ਸਕਦੇ ਹਾਂ ਜਿਸ ਨੇ ਇਹ ਪੰਜ ਜਿੱਤ ਲਏ ਨੇ। ਜਿਨ ਮਿਲ ਮਾਰੇ ਪੰਚ ਸੂਰ ਬੀਰ, ਐਸੋ ਕੌਣ ਬਲੀ ਰੇ। ਜਗਤ ਦੇ, ਸੰਸਾਰ ਦੇ ਤੇ ਇਹ ਪੰਜਾਂ ਹੀ ਬਲੀ ਨੇ ਔਰ ਸਾਰਿਆਂ ਨੂੰ ਇਹਨਾਂ ਨੇ ਜਿੱਤ ਕੇ ਰੱਖਿਆ। ਕਦੀ ਕਦਾਈ ਕੋਈ ਇੱਕ ਅੱਧ ਸੰਤ, ਕੋਈ ਇੱਕ ਅੱਧ ਭਗਤ, ਕੋਈ ਇੱਕ ਅੱਧ ਰਸਕ, ਕੋਈ ਇੱਕ ਅੱਧ ਗੁਰਮੁਖ ਇਹਨਾਂ ਪੰਜਾਂ ਨੂੰ ਜਿੱਤ ਲੈਂਦਾ ਹੈ, ਇਹਨਾਂ ਪੰਜਾਂ ਨੂੰ ਪਛਾੜ ਲੈਂਦਾ ਹੈ। ਕਹਿੰਦੇ ਨੇ ਜੋ ਇਹਨਾਂ ਪੰਜਾਂ ਦੇ ਗੁਲਾਮ ਨੇ, ਉਹਨਾਂ ਨੇ ਹਰ ਤਰ੍ਹਾਂ ਦੀਆਂ ਗੁਲਾਮੀਆਂ ਨੂੰ ਬਾਹਰ ਜਨਮ ਦਿੱਤਾ ਹੈ। ਉਹ ਆਪਣੇ ਬੱਚਿਆਂ ਨੂੰ ਵੀ ਕਿਸੇ ਪ੍ਰਕਾਰ ਦੀ ਆਜ਼ਾਦੀ ਨਹੀਂ ਦੇਣਗੇ, ਪਤਨੀ ਦੀ ਵੀ ਹਰ ਪ੍ਰਕਾਰ ਦੀ ਸੁਤੰਤਰਤਾ ਦੇ ਵਿੱਚ ਬਾਧਾ ਖੜੀ ਕਰਨਗੇ। ਉਹ ਮਾਂ-ਬਾਪ ਨੂੰ ਵੀ ਕਿਸੇ ਤਰ੍ਹਾਂ ਦੀ ਆਜ਼ਾਦੀ ਨਹੀਂ ਦੇ ਸਕਦੇ। ਉਹ ਭਰਾਵਾਂ ਨੂੰ ਵੀ ਬੰਧਨ ਦੇ ਵਿੱਚ ਪਾਣਗੇ, ਭੈਣਾਂ ਨੂੰ ਵੀ ਬੰਧਨ ਦੇ ਵਿੱਚ ਪਾਣਗੇ। ਔਰ ਜਿਤਨਾ ਸ਼ਕਤੀਸ਼ਾਲੀ ਮਨੁੱਖ ਹੋਵੇਗਾ, ਉਹ ਦੇਸ਼ ਨੂੰ ਵੀ ਬੰਧਨ ਦੇ ਵਿੱਚ ਪਾਵੇਗਾ, ਕੌਮ ਨੂੰ ਵੀ ਬੰਧਨ ਦੇ ਵਿੱਚ ਪਾਵੇਗਾ, ਔਰ ਸ਼ਕਤੀ ਵਧ ਗਈ ਤੇ ਸਾਰੇ ਸੰਸਾਰ ਨੂੰ ਵੀ ਬੰਧਨ ਦੇ ਵਿੱਚ ਪਾਉਣ ਦੀ ਕੋਸ਼ਿਸ਼ ਕਰੇਗਾ, ਗੁਲਾਮ ਕਰਨ ਦੀ ਕੋਸ਼ਿਸ਼ ਕਰੇਗਾ। ਖਾਸ ਕਰਕੇ ਉਹ ਜੋ ਇਹਨਾਂ ਪੰਜਾਂ ਦਾ ਗੁਲਾਮ ਹੈ। ਪਰ ਜਿਸ ਨੇ ਇਹ ਪੰਜ ਮਾਰ ਦਿੱਤੇ ਨੇ, ਆਜ਼ਾਦ ਹੋ ਗਿਆ ਹੈ, ਸੁਤੰਤਰ ਹੋ ਗਿਆ ਹੈ। ਕਹਿੰਦੇ ਨੇ ਇਸ ਤਰ੍ਹਾਂ ਦੇ ਮਨੁੱਖਾਂ ਨੇ ਸੁਤੰਤਰਤਾ ਦਾ ਖੁਆਬ ਲਿਆ, ਸੁਤੰਤਰਤਾ ਨੂੰ ਜਨਮ ਦਿੱਤਾ ਹੈ। ਔਰ ਇਹਨਾਂ ਨੇ ਬੁਲੰਦ ਬਾਂਗ ਇਹ ਵੀ ਆਖਿਆ ਹੈ ਕਿ ਪ੍ਰਮਾਤਮਾ ਦੇ ਨਾਮ ਜਪਣ ਦਾ ਫਲ ਹੀ ਮੁਕਤੀ ਹੈ, ਆਜ਼ਾਦੀ ਹੈ, ਸੁਤੰਤਰਤਾ ਹੈ। ਨਾ ਜਨਮ ਦਾ ਬੰਧਨ, ਨਾ ਮਰਨ ਦਾ ਬੰਧਨ, ਨਾ ਕਿਸੇ ਔਗੁਣਾ ਦਾ ਬੰਧਨ। ਗੁਲਾਮੀ ਹੈ ਹੀ ਨਹੀਂ, ਆਜ਼ਾਦੀ ਹੈ, ਬੰਧਨ ਹੈ ਹੀ ਨਹੀਂ, ਮੋਕਸ਼ ਹੈ, ਮੁਕਤੀ ਹੈ। ਤੋ ਸਾਹਿਬ ਕਹਿੰਦੇ ਨੇ, ਗਾਥਾ ਗੁੰਫ ਗੋਪਾਲ ਕਥਨ ਮਥਨ ਮਾਨ ਮਰਦਨੇ, ਹਤਨ ਪੰਜ ਸਤਰੇਣ ਨਾਨਕ ਹਰ ਬਾਣੇ ਪਰਹਾਰਣੇ।
ਬਾਹਰ ਦੇਸ਼ਾਂ ਵਿੱਚ ਤੇ ਕਦੀ ਕਦਾਈ ਕੋਈ ਯੁੱਧ ਹੁੰਦੇ ਨੇ, ਕਿਸੇ ਇੱਕ ਕੌਮ ਦਾ ਦੂਸਰੀ ਕੌਮ ਨਾਲ, ਕਿਸੇ ਇੱਕ ਦੇਸ਼ ਦਾ ਦੂਸਰੇ ਦੇਸ਼ ਨਾਲ, ਪਰ ਅੰਦਰ ਤੇ ਹਰ ਵਕਤ ਯੁੱਧ ਚੱਲ ਰਿਹਾ ਹੈ ਔਰ ਇਹਨਾਂ ਪੰਜਾਂ ਦੇ ਨਾਲ ਚੱਲ ਰਿਹਾ ਹੈ। ਔਰ ਬਦਕਿਸਮਤੀ ਇਹ ਹੈ ਕਿ ਪੰਜੇ ਸਾਨੂੰ ਰੋਜ਼ ਹੀ ਪਛਾੜ ਕੇ ਰੱਖ ਦਿੰਦੇ ਨੇ। ਹਾਰ ਤੇ ਇੱਕ ਦਿਨ ਦੀ ਹੀ ਕਾਫੀ ਹੁੰਦੀ ਹੈ, ਰੋਜ਼ ਹਾਰਦੇ ਹਾਂ ਅਸੀਂ, ਰੋਜ਼ ਹਾਰਦੇ ਹਾਂ ਔਰ ਰੋਜ਼ ਇਹ ਸਾਨੂੰ ਪੰਜੇ ਪਛਾੜਦੇ ਨੇ। ਹਾਰ ਕਿਸਮਤ ਬਣ ਜਾਂਦੀ ਹੈ, ਹਾਰ ਜ਼ਿੰਦਗੀ ਬਣ ਜਾਂਦੀ ਹੈ, ਹਾਰ ਕਬੂਲ ਹੋ ਜਾਂਦੀ ਹੈ, ਹਾਰ ਦੇ ਵਿੱਚ ਜੀਵਣਾ ਆਦਤ ਬਣ ਜਾਂਦੀ ਹੈ, ਸੁਭਾਅ ਬਣ ਜਾਂਦਾ ਹੈ। ਕਦੀ ਕਦਾਈ ਕੋਈ ਮਨੁੱਖ ਆਪਣੇ ਸੁਭਾਅ ਨੂੰ ਸਤਸੰਗ ਦੇ ਆਸਰੇ ਤੇ ਬਦਲਣ ਦੀ ਕੋਸ਼ਿਸ਼ ਕਰਦਾ ਹੈ ਔਰ ਕਹਿੰਦਾ ਨਹੀਂ, ਮੈਂ ਇਹਨਾਂ ਪੰਜਾਂ ਨੂੰ ਹੁਣ ਹਰਾ ਕੇ ਜੀਵਣਾ ਹੈ, ਹਾਰ ਕੇ ਨਹੀਂ ਜੀਵਣਾ। ਔਰ ਜੈਸੇ ਇਹਨਾਂ ਪੰਜਾਂ ਨੂੰ ਹਰਾਂਦਾ ਹੈ, ਇੱਕ ਅਗੰਮੀ ਸਿੰਘਾਸਣ ਦੀ ਉਸ ਨੂੰ ਪ੍ਰਾਪਤੀ ਹੁੰਦੀ ਹੈ। ਅਬ ਤੋ ਜਾਏ ਚੜੇ ਸਿੰਘਾਸਨ, ਮਿਲੇ ਹੈ ਸਾਰੰਗ ਪਾਣੀ, ਰਾਮ ਕਬੀਰਾ ਏਕ ਭਏ ਹੈ, ਕੋਇ ਨਾ ਸਕੇ ਪਛਾਣੀ। ਤੋ ਇਹ ਜੋ ਅਗੰਮੀ ਬਾਣੀ ਹੈ, ਇਸ ਦੇ ਵਿੱਚ ਗੁਰੂ ਅਰਜਨ ਦੇਵ ਜੀ ਮਹਾਰਾਜ ਫਰਮਾਨ ਕਰਦੇ ਨੇ, ਤਮਾਮ ਗੋਪਾਲ ਦੇ ਗੁਣਾਂ ਨੂੰ ਅਸੀਂ ਇਸ ਦੇ ਵਿੱਚ ਪਰੋਇਆ। ਜੋ ਵੀ ਇਸ ਦਾ ਕਥਨ ਕਰੇਗਾ, ਜੋ ਵੀ ਇਸ ਦੀ ਵਿਚਾਰ ਕਰੇਗਾ ਔਰ ਵਿਚਾਰ ਕਰਕੇ ਜਿਸ ਦੀ ਵੀ ਰਸਨਾ ਪ੍ਰਭੂ ਦਾ ਨਾਮ ਜਪੇਗੀ, ਉਹ ਇਹਨਾਂ ਪੰਜਾਂ ਹੀ ਸ਼ਤਰਾਂ ਨੂੰ ਮਾਰ ਕੇ, ਸਾਰੇ ਹੀ ਸ਼ਤਰੂਆਂ ਨੂੰ ਢਹਿ ਢੇਰੀ ਕਰਕੇ ਪਰਮ ਆਨੰਦ, ਪਰਮ ਮੋਕਸ਼ ਦੀ ਪ੍ਰਾਪਤੀ ਨੂੰ ਜੋ ਹੈ ਹਾਸਲ ਕਰੇਗਾ ਔਰ ਪਰਮ ਸੁਖ ਉਸ ਦੀ ਝੋਲੀ ਵਿੱਚ ਪਵੇਗਾ।